ਹਾਂਜੀ, ਅੱਜ ਦੇ ਵਲੌਗ ਦੀ ਸਟਾਰਟਿੰਗ ਹੋ ਰਹੀ ਹੈ। Welcome to new vlog. ਸਾਡੇ ਸਾਰਿਆਂ ਵੱਲੋਂ ਤੁਹਾਨੂੰ ਹੈਪੀ ਲੋਹੜੀ। ਤੇ ਬਾਈ ਹੋਣੀ ਪਾਰਟੀ ਸ਼ਾਰਟੀ ਕਰਨ ਲੱਗੇ ਹੋਏ ਨੇ ਐਨ ਪੂਰੀ। ਓ ਭਾਈ, ਆ ਫੜਾਈ ਗਲਾਸ ਸੋਨੂੰ, ਪਰਲਾ ਗਲਾਸ ਫੜਾਈ।
ਇੱਧਰ ਬੈਠਾ। ਹੈਲੋ, ਇੱਧਰ ਲਾਈਟ ਹੈਗੀ, ਦੱਸਿਓ ਮੈਨੂੰ।
ਲਿਓ ਜੀ। ਤੇ ਪਾਰਟੀ ਸਾਡੀ ਨਾਲ ਪਕੌੜਾ, ਨਾਲ ਚਾਹ, ਨਾਲ ਦਲ ਭੁਜੀਆ, ਨਾਲ ਪਕੌੜੀਆਂ।
ਹੈਲੋ।
ਚਾਹ ਵੀ ਦੱਸ ਦਿਓ ਵੀ ਚਾਹ ਵੀ।
ਚਾਹ ਵੀ, ਨਾਲ ਚਾਹ ਵੀ ਪੀਣੇ। ਚੱਲ ਮੇਰੇ ਚੱਲ ਰਿਹਾ ਫੁੱਲ ਬਾਈ।
ਭੱਜੀ।
ਫੁੱਲ ਫੁੱਲ। ਆਪਾਂ ਹਲੇ ਹੁਣੇ ਉੱਠੇ ਆ, ਬਾਈ ਉਹਨਾਂ ਨੇ ਸਾਰਾ ਕੰਮ ਨਿਬੇੜ ਲਿਆ, ਮਾੜਾ ਮੋਟਾ ਕੰਮ ਰਹਿ ਗਿਆ ਨਾ ਬਾਈ ਜੀ, ਟੈਂਟ ਲਾਉਣਾ ਰਹਿ ਗਿਆ ਇਹਨਾਂ ਦਾ।
ਕਰੋ ਕੇ ਲੈ ਜਾਓ ਵੀਰੇ, ਲੈ ਕੇ।
ਕਿਉਂ ਤੂੰ ਨਹੀਂ ਲਾਉਂਦਾ? ਹੈਂ, ਤੂੰ ਨਹੀਂ ਲਾਉਂਦਾ ਟੈਂਟ? ਲਵਾਉਣਾ ਤਾਂ ਮੂਹਰੇ ਉਹਨਾਂ ਨਾਲ। ਹੋਰ
ਕਰਕੇ ਲੈ ਜਾਣਗੇ ਉਹ।
ਪੌੜੀ ਲਾ ਕੇ।
ਵਰਗਾ ਪੈਪ ਹੀ ਸੱਟ। ਰਾਤ ਦੀ ਪੀਤੀ ਉਤਰੀ ਨਹੀਂ ਹੈਗੀ, ਹੁਣ ਠੰਡੇ ਪੀਣੇ ਆ।
ਆਏ ਹਾਏ, ਪਤੰਗ ਚੜਾਉਣਾ।
ਲੈ ਡੋਰ ਡੋਰ।
ਸੀਰਤ। ਹਾਂ। ਸੀਰਤ। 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 ਓਹ ਵਾਹ, ਤੂੰ ਦੇਖਦਾ, ਉਹ ਦੇਖਦੀ ਨਹੀਂ। ਤੇਰਾ ਨਾਂ ਸੀਰਤ। ਸੋਹਣੇ ਦੀ ਲੜੀ ਖਰਾਬ ਹੋ ਗਈ, ਤੈਨੂੰ ਲਿਆ ਕੇ ਲਾ ਕੇ ਦੇਣੀ ਪਊ। ਓਏ। ਕੀ ਨਾਂ ਲਿਆ ਸੋਨੂੰ, ਕੀ ਨਾਂ ਲਿਆ?
ਹਾਂ ਓਏ, ਨਹੀਂ, ਨਹੀਂ।
ਸੋਨੂੰ ਕੀ ਨਾਂ ਲਿਆ? ਕੀ ਤੇ, ਹਾਂ। ਇਹਨੂੰ ਕੇਲਾ ਵੀ ਆ?
ਕੇਲਾ, ਕੇਲੀ।
ਕੇਲਾ ਕੇਲੀਆਂ ਦਾ।
ਯਾਰ ਬੇਲੀਆਂ ਦਾ।
ਚੱਕ ਦੋ ਵੀ, ਚੱਕ ਦੋ ਕੰਮ ਨੂੰ, ਚੱਕ ਦੋ। ਰਾਇਤਾ ਰੂਤਾ ਖਾ ਲਓ ਮੈਨ। ਆ ਸਪਲੈਂਡਰ ਮੇਰਾ ਪਹਿਲੇ ਵਾਲੇ ਜੇ, ਮੈਨੂੰ ਚੱਕ ਕੇ ਮੇਰੇ ਅੰਦਰ ਲਾਓ। ਕਿੱਥੇ ਆ? ਵਾਹ ਜੀ ਵਾਹ, ਚੱਕ ਦੋ। ਮੇਰਾ ਵਿਆਹ ਕਰਨ ਨੂੰ ਮੂਹਰੇ ਨੇ, ਆਪ ਨਹੀਂ ਕਰਾਉਂਦਾ। ਬਾਈ ਜੀ, ਕਿਸੇ ਨੇ ਟੈਂਟ ਟੁੰਟ ਦਾ ਕੰਮ ਕਰਾਉਣਾ ਨਾ, ਬਾਈ ਨਾਲ ਸੰਪਰਕ ਕਰ ਲਿਓ। ਪਤਾ ਨੰਬਰ ਕਿੰਨਾ ਬਾਈ ਤੁਹਾਡਾ? ਬਾਈ ਬਹੁਤ ਘੈਂਟ ਕੰਮ ਕਰਦਾ ਬਾਈ, ਦੇਖੋ ਐ ਵਧੀਆ ਤੈਂ ਤੂੰ ਗੋਲ ਗੋਲ ਕਰਨ ਕਰਾਂ ਕਰਾਂ ਕਰ ਦਿੰਦਾ ਇਹ, ਠੀਕ ਆ। ਬਹੁਤ ਵਧੀਆ ਕੰਮ ਆ ਬਾਈ ਦਾ। ਬਾਕੀ ਮੋਹਰੀਆਂ ਚਾੜ੍ਹੀਆਂ ਨੇ ਚੀਨ ਦੀਆਂ। ਚੱਲ, ਚੱਲ, ਚੱਲ ਕੇਲੇ। ਬਾਈ ਦਾ ਟੈਂਟ ਸਾਰਾ ਕੁਝ ਇਹਨਾਂ ਦਾ ਹੀ ਆ। ਆਹ ਦੇਖ ਲਓ, ਸਮਾਨ ਸਾਰਾ ਇਹਨਾਂ ਦਾ ਹੀ ਪਿਆ ਵਾ। ਤੇ ਬਾਈ ਉਹਨਾਂ ਨੇ ਤੰਦੂਰ ਵੀ ਤੁਹਾਡਾ ਹੀ, ਤੰਦੂਰ ਦੇ ਵਿੱਚ ਰੋਟੀ ਕਿਵੇਂ ਪੱਕਦੀ ਉਹ ਵੀ ਦਿਖਾਏ ਮਾੜਾ।
ਇੱਕ ਮਿੰਟ, ਮੈਂ ਲੈ ਕੇ
ਕੀ ਉਹ ਗੋਲ ਚੱਕਰ ਜਾ। ਆ ਦੇਖੋ ਬਾਈ ਨੇ ਰੋਟੀ ਪਕਾ ਕੇ ਦਿਖਾਉਣਗੇ ਹੁਣ।
ਆਈ ਦੇਣੀ।
ਉਹ ਦਿਖਦੀ ਨਹੀਂ ਹੈਗੀ।
ਕਿਤੇ ਆ? ਚੱਲ।
ਗੋਪੀ ਚੱਲ, ਗੋਪੀ, ਗੋਪੀ।
ਉਹ ਕਿਉਂ ਰੋਟੀ ਉਹ ਚੱਕ ਨੂੰ।
ਉਹ ਤਾਂ ਆਪਾਂ ਬਣਾਇਆ ਸੀ ਘਰੇ।
ਅੱਛਾ, ਮਾਗ ਦੇ ਉਹਨਾਂ ਦਾ। ਉਹ ਮੂਲੀਆਂ ਬਚ ਗਈਆਂ।
ਸਾਰਾ ਕੁਝ ਸਬਜ਼ੀ ਬਚੀ ਹੋਈ ਹੈ, ਇਹ ਵੀ ਉੱਧਰ ਲੈ ਕੇ ਆਏ।
ਯਾਰ, ਉਹਨੇ ਮੰਗਾਈ ਕਿਉਂ ਸੀ ਫਿਰ ਜੇ ਬਚ ਗਈ ਸੀ?
ਰੋਟੀਆਂ ਲਾ ਲਾਂਗੇ।
ਕਮਾਲ। ਉਹ ਮੂਲੀ ਵਾਲੇ ਪਰੌਂਠੇ ਲਾਉਣੇ ਆ ਸਾਰੇ ਜਾਣੇ ਓਏ।
ਮੈਂ ਤਾਂ ਖੋਲ ਲਾਉਂਦੇ ਆ।
ਹਾਂ। ਭੱਠੀ ਦੇ। ਹਨਾ ਆ ਗੈਸ ਪਿਆ ਹੀ ਆ।
ਹਾਂ, ਪਿਆ ਹੀ ਆ।
ਕੇਲੇ ਨੂੰ ਪੁੱਛ ਪਿਆ।
ਜੰਗਾ ਰੋਟੀਆਂ ਕਿਲੋ ਨੂੰ ਪੁੱਛ।
ਜਾ ਲੈ ਲੈ, ਗੱਦਾ ਮਾਰੀ ਬੈਠਾ। ਭੱਜ ਕੇ ਜਾਇਆ ਮੈਂ ਤਾਂ।
ਦੋ ਦੋ ਘੰਟੇ ਲੱਗਣਗੇ ਮੇਰਾ ਭਾਈ ਬਣ ਕੇ ਆ ਜਾ।
ਮੈਂ ਟੈਂਟ ਲਹਾ ਦਾਂ। ਲੱਡੂ ਸੀਰਤ, ਸੀਰਤ, ਬਾਊ ਆ ਗਿਆ, ਉਹ ਆ ਗਿਆ, ਬਾਊ ਆ ਗਿਆ, ਬਾਊ, ਬਾਊ ਆ ਗਿਆ, ਬਾਊ ਉਹ ਆ ਗਿਆ, ਉਹ ਆ ਗਿਆ, ਉਹ ਬਾਊ ਆ ਗਿਆ, ਉਹ ਆ ਗਿਆ, ਬਾਊ ਆ ਗਿਆ, ਬਾਊ, ਬਾਊ ਆ ਗਿਆ, ਆ ਗਿਆ ਬਾਊ, ਬਾਊ ਆ ਗਿਆ, ਬਾਊ ਆ ਗਿਆ। ਭਾਜੋ, ਭਾਜੋ, ਭਾਜੋ। ਚਲੋ ਵੀ ਚਲੋ, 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 ਚਲੋ। ਕੇਲੇ ਗੋਲ ਗੱਪੇ ਬਣਾਵਾਂਗੇ।
ਹੈਂ? ਕਿੱਥੇ? ਚਲੋ ਠੀਕ
ਸੋਨੂ ਪਿੱਛੇ ਨਾ ਲੱਗ। ਮੈਂ ਨਹੀਂ ਜਾਣਾ। ਫੇਰ ਤਾਂ ਨਹੀਂ ਜਾਣਾ।
ਇਹਦੇ ਤੋਂ ਗੱਡੀ ਕੱਢ।
ਓਏ, ਇਹਨੂੰ ਛੱਡ ਕੇ ਜਾ ਉਰੇ।
ਆ ਜਾ ਆਪਣੀ ਫੜ ਲਈ ਇੱਥੋਂ।
ਸੋਨੂ ਬਾਈ, ਆਏ ਹਾਏ, ਆਹਾ, ਉਹਦਾ ਜ਼ੋਰ ਲੱਗਿਆ, ਉਹਦਾ ਜ਼ੋਰ ਲੱਗਿਆ ਪਿਆ। ਉਹ ਤੰਦੂਰ ਵੀ ਚੱਕ ਲੋ। ਇਹਨੂੰ ਚਲਾਉਣ ਲਾਓ। ਚਲੋ। ਓਏ ਹੈ ਨਹੀਂ ਹੁਣ, ਵੇਚ ਤੇ ਉਹਨੇ ਸਾਰੇ। ਬਾਈ ਟੈਂਟ ਟੁੰਟ ਲਾਤਾ ਜਾਣਾ। ਵੇਚ ਤੇ ਹੈ ਨਹੀਂ ਉਹਨਾਂ ਦੇ। ਸੁਣ, ਆਪਾਂ ਕੇਲੇ ਨੂੰ ਬਾਈ ਆਹ ਬਿਜ਼ਨਸ ਖੋਲ੍ਹ ਕੇ ਦੇਣਾ।
ਯਾਰ, ਬਿਜ਼ਨਸ
ਨਾਲੇ ਤਾਂ ਆਇਆ, ਪਤਾ ਕੀ ਗੱਲ ਆ, ਨਾਲੇ ਤਾਂ ਕੇਲਾ ਘੁੰਮ ਫਿਰ ਆਇਆ ਕਰੂ। ਹੁਣ ਜਿਵੇਂ ਉਹ ਦੇਖ ਲਓ, ਬੁੱਝ ਬਣੀ ਬੈਠਾ ਘਰੇ।
ਬਾਹਰ ਜਾ ਕੇ ਘਰੇ ਹੁੰਦੀ ਨਹੀਂ।
ਹੁਣ ਉਹ ਬੁੱਝ ਬਣੀ ਬੈਠਾ, ਲੈ। ਲੈ।
ਕੇਲੇ, ਬੱਕਰੀਆਂ ਪਾ ਕੇ ਦੇਣੀਆਂ ਨੇ ਤੈਨੂੰ।
ਨਾਲੇ ਗੇੜਾ ਵੱਜ ਜਾਇਆ ਕਰੂ ਤੇਰਾ।
ਠੀਕ ਆ ਕੇਲੇ, ਓ ਬੱਕਰੀਆਂ ਪਾ ਕੇ ਦਈਏ ਤੈਨੂੰ। ਪੰਜ ਇੱਜੜ ਮੇਰੇ ਵੱਲ ਆ, ਪੰਜ ਮਨੀ ਵੱਲ ਆ, ਪੰਜ ਤੂੰ।
ਹੈਗਾ ਯਾਰ, ਕੁੱਤਾ ਨਹੀਂ ਹੈਗਾ।
ਇਹ ਨਹੀਂ ਲੱਗਿਆ। ਕਿੰਨੀ ਘੰਟੇ ਧੁੱਪ ਲੱਗਦੀ ਨਾ। ਚੱਲ ਗੋਲ ਗੱਪੇ ਬਣਾਈਏ। ਹੈਂ? ਓ ਸਾਲਾ, ਜਦ ਮੂੰਹ 'ਚ ਪਾਣੀ ਆਉਣ ਲੱਗਦਾ ਤੁਹਾਡੇ, ਗੋਲ ਗੱਪੇ ਖਾਣੇ ਆ, ਗੋਲ ਗੱਪੇ ਖਾਣੇ, ਉਹਨਾਂ ਦੇ ਬਣਾਉਂਦੇ ਨਹੀਂ।
ਦੂਜਾ ਗੋਲ ਗੱਪੇ ਬਣਾ ਲੈ।
ਬਾਈ, ਬਾਂਦਰਾਂ ਦਾ ਘਾਟਾ ਸੀਗਾ, ਇਸ ਕਰਕੇ ਇਹ ਬੰਦੇ ਆਉਣ ਲੱਗ ਗਏ। ਹੁਣ ਬਾਂਦਰ ਮੁੱਕਣ ਲੱਗ ਗਏ ਹੌਲੀ ਹੌਲੀ। ਦੁਬਾਰਾ, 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 ਦੁਬਾਰਾ। ਓ ਇੱਕ ਵਾਰੀ ਹੋਰ। ਸਿੱਧੂ ਮੂਸੇਵਾਲਾ, ਇੱਕ ਵਾਰੀ ਹੋਰ। ਇੱਕ ਵਾਰੀ ਹੋਰ। ਚੱਲੇ ਵੀ ਚੱਲੇ ਬੰਦੇ, ਚੱਲੇ ਕੰਮ ਕਰਨ ਵਾਲੇ, ਚੱਲੇ, ਚੱਲੇ, ਚੱਲੇ। ਲੈ, ਲੈ, ਲੈ। ਚੱਲ ਵਧੀਆ ਕੰਮ ਤਾਂ ਕਰਦੇ ਨੇ। ਸੋਨੂੰ, ਤੂੰ ਲੋਹੜੀ ਲੋਹੜੀ ਮੰਗਣ ਲੱਗ ਗਿਆ?
ਹਾਂ, ਕਿਉਂ?
ਐ ਮੈਨੂੰ ਲੱਗਦਾ।
ਕਿਉਂ? ਤੂੰ ਢੋਲ ਤੇ
ਚੱਲ ਬਣਾਈ ਯਾਰ ਗੋਲ ਗੱਪੇ, ਬਹੁਤ ਜੀ ਕਰ ਨਹੀਂ ਮੈਂ ਬਣਾਏ, ਖਾ ਲੈਣਾ। ਪਹਿਲਾਂ ਨੂੰ ਕਮਰਾ ਸਾਫ਼ ਕਰ ਦੇ, ਬਹੁਤ ਗਾਹ ਜਿਹਾ ਪਿਆ ਪਿਆ ਕਮਰੇ ਦਾ ਯਾਰ ਨਾ। ਕਮਰਾ ਐਨ ਸਾਫ਼ ਸਫਾਈ ਕਰਕੇ ਫੇਰ ਬਣਾਉਣੇ ਆ।
ਕੀ ਆ? ਜੈ ਕਰ, ਜੈ ਕਰ, ਜੈ ਕਰ।
ਚੱਲ, ਕੁਛ ਤਾਂ ਸਿਖਾਉਣਾ ਤੂੰ ਜਵਾਕਾਂ ਨੂੰ। ਹਾਂਜੀ, ਆਪਾਂ ਕੰਮ ਨਿਬੇੜਤਾ, ਯਾਨੀ ਕਿ ਆਪਾਂ ਨਹੀਂ, ਆਪਣੇ ਬੰਦਿਆਂ ਨੇ ਭਾਂਡਾ ਭੁੰਡਾ ਸਾਰਾ, ਠੀਕਰ ਸਾਰਾ ਕੁਝ ਸਾਂਭਤਾ, ਜਿਹੜੇ ਪੱਠੇ ਪੁੱਠੇ ਛੱਡਣੇ ਸਾਰਾ ਕੁਝ ਛੱਡਤਾ, ਜਿੱਥੇ ਜਿੱਥੇ ਛੱਡਣਾ ਸੀਗਾ, ਗੁਰਦੁਆਰਾ ਸਮਾਨ ਸਾਰਾ। ਤੇ ਹੁਣ ਆਪਾਂ ਮਾੜੇ ਆਪਣੇ ਕਮਰੇ ਸਫਾਈ ਕਰ ਲਈਏ। ਬਹੁਤ ਖੰਡਾਰ ਜਿਹਾ ਖਿੰਡਿਆ ਪਿਆ, ਗੰਦ ਬਹੁਤ ਪਿਆ ਪਿਆ ਵਾ ਇੱਧਰ ਵੀ ਤੇ ਆਪਣੇ ਪਿਛਲੇ ਕਮਰੇ 'ਚ ਵੀ ਬਹੁਤ ਗੰਦ ਪਿਆ ਪਿਆ। ਹੁਣ ਆਪਾਂ ਇਹਨਾਂ ਦੀ ਸਫਾਈ ਕਰ ਦਈਏ ਐਨ ਚੰਗੀ ਤਰ੍ਹਾਂ, ਝਾੜੂ ਝੂੜੂ ਪੋਚਾ ਪੋਚਾ ਐਨ ਵਧੀਆ ਕਰ ਦਈਏ ਕਲੀਨ। ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਹਾਂ ਨਹਾ ਨੂਹ ਕੇ। ਬਾਈ, ਜੇ ਕਿਸੇ ਨੇ ਆਪਦੇ ਜਵਾਕ ਜਾਂ ਆਪਦੇ ਕੁੱਤੇ ਖੜਾਉਣੇ ਹੋਣ ਤਾਂ ਬਾਈ ਨਾਲ ਸੰਪਰਕ ਫੇਰ ਕਰਿਓ ਇੱਕ ਵਾਰੀ। ਦੇਖੋ, ਇਹ ਟੈਂਟ ਦਾ ਕੰਮ ਵੀ ਕਰਦਾ, ਐ ਜਵਾਕ ਜੋ ਕੁੱਤੇ ਖੜਾਉਣ ਦਾ ਵੀ ਕੰਮ ਕਰਦਾ। ਮੋਤੀ ਨੂੰ, ਮੋਤੀ, ਮੋਤੀ, ਚਲੋ ਬੇਟਾ, ਚਲੋ, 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 ਚਲੋ। ਹਾਂ, ਵੈਰੀ ਗੁੱਡ।
ਮੋਤੀ
ਕਿਉਂ? ਦੇਖ ਲੈ ਬਾਈ, ਜੇ ਕਿਸੇ ਨੇ ਜਵਾਕ ਜਾਂ ਕੁੱਤਾ ਸੰਭਾਉਣਾ ਹੋਵੇ, ਕਿਸੇ ਬੰਦੇ ਨੇ ਬਾਹਰ ਜਾਣਾ ਹੋਵੇ ਜਾਂ ਵਿਆਹ ਸ਼ਾਦੀ ਜਾਣਾ ਹੋਵੇ, ਬੰਦੇ ਨਾਲ ਸੰਪਰਕ ਕਰੋ। It is ਅਮਨ, ਇਹਦੀ ਆਈਡੀ ਆ ਇੰਸਟਾਗ੍ਰਾਮ ਦੀ, ਥੱਲੇ ਆਪਾਂ ਮੈਂਸ਼ਨ ਵੀ ਕਰ ਦਾਂਗੇ।
ਸੀਰਤ ਦੇ ਨਾਂ ਤੇ ਆਈਡੀ ਬਣਾਉਣੀ ਆ।
ਠੀਕ ਆ, ਮੈਂਸ਼ਨ ਨਹੀਂ, ਹੁਣ ਇਹ ਸਾਈਡ ਤੇ ਫੋਟੋ ਲਾ ਦਾਂਗੇ ਇਹਦੀ ਆਈਡੀ ਦੀ, ਇਹਦੇ ਨਾਲ ਕੰਟੈਕਟ ਕਰਿਓ।
ਹਾਂਜੀ, ਆਪਾਂ ਕਮਰਾ ਐਨ ਕਲੀਅਰ ਕਰਤਾ, ਸਾਫ਼ ਕਰਤਾ, ਐਨ ਪੋਚਾ ਪੋਚਾ ਲਾਤਾ ਤੇ ਬਹੁਤ ਗਾਹ ਪਿਆ ਹੋਇਆ ਸੀਗਾ, ਤਾਂ ਕਰਕੇ ਐਨ ਕਲੀਅਰ ਕਰਤਾ ਕਮਰਾ ਸਾਰਾ। ਹੁਣ ਆਪਾਂ ਚੱਲਦੇ ਆਂ ਨਹਾਉਣ। ਹਾਂਜੀ, ਆਪਾਂ ਨਹਾ ਨੂਹ ਕੇ ਆ ਗਏ ਆਂ। ਅੱਜ ਯਾਰ ਸਾਰਾ ਦਿਨ ਸਫਾਈ ਸਫਾਈ ਕਰਨ ਚ ਤੇ ਸੈਟਿੰਗ ਵੈਟਿੰਗ ਕਰਨ ਚ ਲੰਘ ਗਿਆ। ਤੇ ਹੁਣ ਆਪਾਂ ਰਾਤ ਨੂੰ ਨਹਾ ਕੇ ਹਟੇ, ਤਕਰੀਬਨ 7:30 ਹੋ ਗਏ ਨੇ। ਤੇ ਹੁਣ ਦੇਖਦੇ ਆ ਲੋਹੜੀ ਦਾ ਕੀ ਪ੍ਰੋਗਰਾਮ ਆ। ਘਰ ਦੇ ਕਹਿੰਦੇ ਚਾਚੇ ਤਾਏ ਨੇ ਸਾਰੇ ਰਲ ਕੇ ਵੀ ਆਪਾਂ ਬਾਹਰ ਬਹਿਣਾ ਨਜ਼ਾਰੇ ਨਾਲ, ਹਨਾ। ਤੇ ਹੁਣ ਆਪਾਂ ਘਰਦਿਆਂ ਨਾਲ ਕਰਦੇ ਆਂ ਇੰਜੋਏ। ਧੂਣੀ ਸੇਕ ਲਾ, ਧੂਣੀ ਸੇਕ ਲਾ, ਕੋਲੇ ਹੋ ਕੇ ਸੇਕ ਲਾ।
ਕਿਸੇ ਵੀ ਸਾਈਡ ਤੇ ਨਹੀਂ ਚਾੜ੍ਹੀ ਪੁਸ਼ਪਾ ਉਹਨਾਂ ਨੇ।
ਚਲੋ ਕੋਈ ਬਹਿ ਤੇਰੇ ਉਹ ਚਾਚਾ ਹੀ ਬੈਠੇ ਹੀ ਆ।
ਮੇਜ਼ ਮੂਜ ਲਿਆਓ ਕੋਈ।
ਸੋਨੂੰ, ਤੇਰੇ ਵਾਸਤੇ ਕੋਟ ਲੱਭ ਗਿਆ ਓਏ ਵਾਈਟ ਕਲਰ ਦਾ, ਪਾ ਲਈਂ ਚੰਗਾ। ਉਹ ਲੈ ਵੀ ਸਮਾਨ ਢਾਉਂਦਾ ਫਿਰਦਾ। ਚਲੋ ਜੀ, ਚਲੋ, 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 ਚਲੋ ਜੀ, ਚਲੋ। ਦੇਖੀਂ, ਉਹ ਦੇਖੀਂ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ।